ਜੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਦੀ ਵੱਡੀ ਸਕੂ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਅੱਜ ਦੀ ਵੱਡੀ ਖਬਰ। ਹੋਰਨਾਂ ਲਈ ਚਾਨਣ ਮਨਾਰਾ ਬਣੇ ਮਾਸਟਰ ਨਰਿੰਦਰ ਸਿੰਘ, ਮਿਹਨਤ ਤੇ ਲਗਨ ਨਾਲ ਬਦਲੀ ਪਿੰਡ ਜੰਡਿਆਲੀ ਦੇ ਪ੍ਰਾਇਮਰੀ ਸਕੂਲ ਦੀ ਨੁਹਾਰ। ਅਧਿਆਪਕ ਦਾ ਮੁੱਖ ਕਾਰਜ ਬੱਚਿਆਂ ਨੂੰ ਪੜ੍ਹਾ ਕੇ ਦੇਸ਼ ਦਾ ਭਵਿੱਖ ਸੰਵਾਰਨਾ ਹੁੰਦਾ ਹੈ, ਪਰ ਜੇ ਅਧਿਆਪਕ ਚਾਹੁਣ ਤਾਂ ਉਹ ਸਕੂਲ ਦੀ ਨੁਹਾਰ ਬਦਲ ਕੇ ਬੱਚਿਆਂ ਨੂੰ ਪੜ੍ਹਨ ਲਈ ਚੰਗਾ ਮਾਹੌਲ ਵੀ ਦੇ ਸਕਦੇ ਹਨ। ਅਜਿਹੇ ਅਧਿਆਪਕ ਸਿੱਖਿਆ ਦਾ ਚਾਨਣ ਮਨਾਰਾ ਸਾਬਤ ਹੁੰਦੇ ਹਨ। ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਜੰਡਿਆਲੀ ਦੇ ਅਧਿਆਪਕ ਨਰਿੰਦਰ ਸਿੰਘ ਉਹੀ ਵਿਅਕਤੀ ਹਨ, ਜਿਨ੍ਹਾਂ ਨੇ ਅਧਿਆਪਨ ਦੇ ਨਾਲ-ਨਾਲ ਸਕੂਲ ਦੀ ਨੁਹਾਰ ਦੀ ਬਦਲ ਕੇ ਮਿਸਾਲ ਕਾਇਮ ਕੀਤੀ ਹੈ। ਮਾਸਟਰ ਨਰਿੰਦਰ ਨੇ ਆਪਣੀ ਲਗਨ ਅਤੇ ਸਮਰਪਣ ਭਾਵਨਾ ਨਾਲ ਨਾ ਸਿਰਫ ਸਕੂਲ ਦੀ ਤਸਵੀਰ ਬਦਲੀ, ਬਲਕਿ ਪੰਜਾਬ ਸਿੱਖਿਆ ਬੋਰਡ ਦਾ ਨਾਂ ਰਾਸ਼ਟਰ ਪੱਧਰ 'ਤੇ ਰੋਸ਼ਨ ਕੀਤਾ ਹੈ। ਅੱਜ ਹਾਲਾਤ ਇਹ ਹੈ ਕਿ ਕਿਸੇ ਵੇਲੇ ਇਸ ਸਕੂਲ ਵੱਲ ਮੂੰਹ ਨਾ ਕਰਨ ਵਾਲੇ ਮਾਪੇ ਹੁਣ ਕਿਸੇ ਨਿੱਜੀ ਸਕੂਲ ਦੀ ਥਾਂ ਆਪਣੇ ਬੱਚੇ ਨੂੰ ਇਸੇ ਸਕੂਲ 'ਚ ਦਾਖਲ ਕਰਵਾਉਣਾ ਚਾਹੁੰਦੇ ਹਨ। ਆਪਣੀ ਇਸ ਕਾਰਗੁਜ਼ਾਰੀ ਲਈ ਮਾਸਟਰ ਨਰਿੰਦਰ ਨੂੰ ਪਹਿਲਾਂ ਸਟੇਟ ਤੇ ਸਟੇਟ ਤੇ ਫਿਰ ਰਾਸ਼ਟਰਪਤੀ ਅਵਾਰਡ ਨਾਲ ਸਨਮਾਨਿਤ ਵੀ ਹੋ ਚੁੱਕੇ ਹਨ। ਅੱਜ ਮਾਸਟਰ ਨਰਿੰਦਰ ਸਿੰਘ ਦੂਜੇ ਅਧਿਆਪਕਾਂ ਲਈ ਚਾਨਣ ਮਨਾਰਾ ਬਣ ਚੁੱਕੇ ਹਨ। ਮਾਸਟਰ ਨਰਿੰਦਰ ਸਿੰਘ ਜਦੋਂ ਇਸ ਸਕੂਲ 'ਚ ਆਏ ਤਾਂ ਉਸ ਸਮੇਂ ਸਕੂਲ ਨਾ ਸਿਰਫ ਤਿੰਨ ਕਮਰੇ ਤੇ ਇੱਕ ਸੌ ਚੌਂਹਠ ਬੱਚੇ ਪੜ੍ਹਦੇ ਸਨ। ਉਹਨਾਂ ਸਾਲ ਦੋ ਹਜ਼ਾਰ ਛੇ 'ਚ ਸਕੂਲ ਦੀ ਸਕੂਲ 'ਚ ਵਿਦਿਆਰਥੀਆਂ ਨੂੰ ਚੰਗੀਆਂ ਸਹੂਲਤਾਂ ਦੇਣ ਤੇ ਪੜ੍ਹਾਈ ਦਾ ਪੱਧਰ ਉੱਚਾ ਚੁੱਕਣ ਦਾ ਅਹਿਮਦ ਲਿਆ। ਉਹਨਾਂ ਸਕੂਲ ਦੀ ਖਰਾਬ ਹਾਲਤ ਨੂੰ ਸੁਧਾਰਨ ਲਈ ਮਾਸਟਰ ਨਰਿੰਦਰ ਨੇ ਪਹਿਲਾਂ ਵੱਖ-ਵੱਖ ਸੰਸਥਾਵਾਂ ਤੇ ਪਿੰਡ ਵਾਸੀਆਂ ਤੋਂ ਮਦਦ ਮੰਗੀ, ਪਰ ਕੋਈ ਸਹਿਯੋਗ ਨਾ ਮਿਲਣ ਕਰਕੇ ਆਪਣੀ ਤੇ ਆਪਣੀ ਪਤਨੀ ਦੀ ਤਨਖਾਹ 'ਚੋਂ ਤਿੰਨ ਲੱਖ ਰੁਪਏ ਇਕੱਠੇ ਕਰਕੇ ਸੁਧਾਰ ਦਾ ਕਾਰਜ ਸ਼ੁਰੂ ਕੀਤਾ। ਉਹ ਬੱਚਿਆਂ ਨੂੰ ਚੰਗੀ ਪੜ੍ਹਾਈ ਦੇਣ ਦੇ ਨਾਲ-ਨਾਲ ਸਕੂਲ ਦੀਆਂ ਬੁਨਿਆਦੀ ਸਹੂਲਤਾਂ ਵੱਲ ਵੀ ਤਵੱਜੋ ਦਿੰਦੇ ਰਹੇ। ਬੱਚਿਆਂ ਨੂੰ ਪੜ੍ਹਨ ਦਾ ਚੰਗਾ ਮਾਹੌਲ ਮਿਲਿਆ, ਸਕੂਲ ਦੀ ਤਸਵੀਰ ਬਦਲੀ ਤਾਂ ਵਿਦਿਆਰਥੀਆਂ ਦੇ ਨਤੀਜੇ ਵੀ ਚੰਗੇ ਆਉਣ ਲੱਗੇ। ਨਤੀਜਿਆਂ 'ਚ ਸੁਧਾਰ ਦੇਖ ਕੇ N R I, Gurdwara committee ਤੇ ਸਥਾਨਕ ਸਨਅਤਕਾਰਾਂ ਤੇ ਕਾਰੋਬਾਰੀਆਂ ਨੇ ਸਕੂਲ ਲਈ ਮਦਦ ਲਈ ਅੱਗੇ ਆਉਣਾ ਸ਼ੁਰੂ ਕਰ ਦਿੱਤਾ। ਹੁਣ ਜੰਡਿਆਲੀ ਦੇ ਸਰਕਾਰੀ ਪ੍ਰਾਇਮਰੀ ਸਕੂਲ 'ਚ ਅੱਠ ਸੌ ਬੱਚੇ, ਉਹਨਾਂ ਲਈ ਸੋਲਾਂ ਕਮਰੇ ਤੇ ਤੇਰਾਂ ਅਧਿਆਪਕ ਹਨ। ਸਕੂਲ 'ਚ ਪੀਣ ਵਾਲੇ ਸਾਫ਼ ਪਾਣੀ ਲਈ ਫਿਲਟਰ, ਕੰਪਿਊਟਰ ਲੈਬ, ਅੰਗਰੇਜ਼ੀ ਤੇ ਪੰਜਾਬੀ, ਪਾਰਕ, ਟਰੈਫਿਕ ਪਾਰਕ ਤੇ ਮੋਬਾਇਲ ਲਾਇਬ੍ਰੇਰੀ ਹੈ। ਸਾਲ ਦੋ ਹਜ਼ਾਰ ਅੱਠ ਤੋਂ ਸਕੂਲ 'ਚ ਫ੍ਰੀ ਸਮਰ ਕੈਂਪ ਲਗਾਇਆ ਜਾ ਰਿਹਾ ਹੈ। ਆਪਣੀ ਡਿਊਟੀ ਨੂੰ ਇਮਾਨਦਾਰੀ ਤੇ ਮਿਹਨਤ ਨਾਲ ਕਰਨ ਤੇ ਵਿਦਿਆਰਥੀਆਂ ਨਾਲ ਸਹੂਲਤਾਂ ਨੂੰ ਸਮਰਪਿਤ ਹੋਣ ਦੇ ਚੱਲਦੇ ਨਰਿੰਦਰ ਮਾਸਟਰ ਨਰਿੰਦਰ ਸਿੰਘ ਨੂੰ ਪਹਿਲਾਂ ਸਟੇਟ ਅਵਾਰਡ ਮਿਲਿਆ। ਉਸ ਤੋਂ ਬਾਅਦ ਰੈੱਡ ਕਰਾਸ ਵੱਲੋਂ ਪ੍ਰਾਇਮਰੀ ਸਕੂਲ ਨੂੰ ਸਹੂਲਤਾਂ ਭਰਪੂਰ ਕਰਨ ਦੇ ਬਦਲੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਹ ਪਹਿਲੀ ਵਾਰ ਸੀ ਕਿ ਪ੍ਰਾਇਮਰੀ ਸਕੂਲ ਨੂੰ ਰੈੱਡ ਕਰਾਸ ਅਵਾਰਡ ਮਿਲਿਆ। ਇਸ ਤੋਂ ਬਾਅਦ ਮਾਸਟਰ ਨਰਿੰਦਰ ਸਿੰਘ ਨੂੰ ਰਾਸ਼ਟਰਪਤੀ ਅਵਾਰਡ ਮਿਲਿਆ। ਮਾਸਟਰ ਨਰਿੰਦਰ ਸਿੰਘ ਦੇ ਸਨਮਾਨ ਨਾਲ ਹੋਰ ਅਧਿਆਪਕ ਅਧਿਆਪਕਾਂ 'ਚ ਵੀ ਬੱਚਿਆਂ ਨੂੰ ਪੜ੍ਹਾਉਣ ਲਈ ਨਵੀਂ ਊਰਜਾ ਪੈਦਾ ਹੋ ਗਈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।